ਅਸੀਂ ਟਰੈਕਟਰ ਤੇ ਚੜ੍ਹ ਕੇ ਆ ਗਏ ਆ ਤੇ ਉਹ ਡੰਗਰ ਲੈ ਕੇ ਆਉਣ ਡਏ ਸੀ। ਮਗਰੋਂ ਤੇ ਉਹ ਪਾਣੀ ਜ਼ਿਆਦਾ ਜ਼ੋਰ ਨਾਲ ਰੁੜ ਗਏ ਪਿੱਛੋਂ।
ਹੂੰ।
ਡੰਗਰ ਵੀ ਰੁੜ ਗਏ ਤੇ ਆਪ ਵੀ ਰੁੜ ਗਏ ਨਾਲ। ਛੇ ਦਿਨ ਲੱਭਿਆ ਤੇ ਜਦੋਂ ਪਾਣੀ ਥੋੜਾ ਥੋੜਾ ਲੱਥਾ ਤੇ ਉਹ ਫੁੱਲੇ ਹੋਏ ਲਾਸ਼ ਲੱਭੀ ਉਹਨਾਂ ਦੀ।
ਸਾਨੂੰ ਪਤਾ ਨਾ ਸਾਡੇ ਤੇ ਅੱਜ ਕੀ ਬੀਤਣੀ, ਸਾਰਾ ਸਾਡਾ ਘਰ ਹੀ ਉਹਨਾਂ ਦੇ ਉੱਤੇ ਹੀ, ਅਸੀਂ ਤੇ ਨਿਆਣੇ ਹਾਂ, ਸਾਰਾ ਘਰ ਹੀ ਸਾਡਾ, ਸਾਨੂੰ ਪਤਾ ਨਾ ਹੁਣ ਅੱਗਾ ਕੀ ਬੀਤਣੀ ਆ।
ਜਦੋਂ ਬਾਪੂ ਸਿਰ ਤੇ ਚੱਲ ਜੇ, ਪੂਰਾ ਘਰ ਹੀ ਜਿਹੜਾ ਖਤਮ ਹੋ ਜਾਂਦਾ ਤੇ ਤੁਹਾਡੀ ਅੱਖਾਂ ਦੇ ਸਾਹਮਣੇ ਬਾਪੂ ਜੀ ਚਲੇ।
ਹਾਂਜੀ, ਵੇਖ ਨਹੀਂ ਸਕੇ, ਕੀ ਕਰੀਏ।
ਨਿਕਲਦੀਆਂ ਰੋਣ ਆਉਂਦਾ, ਧਾਵਾਂ ਨਿਕਲਦੀਆਂ ਸਾਡੀਆਂ। ਘਰ ਵੱਲ ਵੇਖਣ ਡਿਆ ਤੇ ਰੋਣ ਆਉਣ ਡਿਆ, ਕਿਤੇ ਕਿ ਲੰਘਣ ਨੂੰ ਰਾਹ ਨਹੀਂ। ਅਸੀਂ ਕਿੱਥੇ ਬਵਾਂਗੇ ਜਾ ਕੇ, ਕਿਤੇ ਕਿੰਨੇ ਦਿਨ ਇਹ ਪਾਣੀ ਲੱਗਾ ਰਹਿਣਾ ਇੱਥੇ।
ਅਸੀਂ ਉਸ ਸਰੀਰ ਦੇ ਦਰਸ਼ਨ ਵੀ ਨਹੀਂ ਕਰ ਸਕੇ। ਅਸੀਂ ਜਾਂਦੀ ਵਾਰ ਦੇ ਦਰਸ਼ਨ ਵੀ ਨਹੀਂ ਕਰ ਸਕੇ।
ਲਾਸ਼ ਖਰਾਬ ਹੋ ਗਈ ਤੇ ਦਰਸ਼ਨ ਕੀ ਹੋਣੇ।
Pro Punjab Tv ਦੇਖ ਰਹੇ ਹੋ ਤੁਸੀਂ ਤੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਚਾਰੇ ਪਾਸੇ ਤਬਾਹੀ ਜਿੱਥੇ ਮਚਾਈ ਹੈ, ਉੱਥੇ ਹੀ ਕਈ ਪਰਿਵਾਰਾਂ ਦੇ ਜੀਅ ਜਿਹੜੇ ਨੇ ਆਪਣਿਆਂ ਦੇ ਨਾਲੋਂ ਵਿਛੜ ਚੁੱਕੇ ਨੇ। ਤੇ ਅੱਜ ਅਸੀਂ ਰਮਦਾਸ ਦੇ ਇਲਾਕੇ ਪਿੰਡ ਘੋਨੇਵਾਲ ਦੇ ਵਿੱਚ ਪੁੱਜੇ ਹਾਂ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ ਕਿ ਕਿਵੇਂ ਚਾਰੇ ਪਾਸੇ ਪਾਣੀ ਹੈ ਤੇ ਉਸ ਘਰ ਦਾ ਇੱਕ ਪਰਿਵਾਰ ਦਾ ਜੀਅ ਜੋ ਹੈ ਉਹ ਪਰਿਵਾਰ ਤੋਂ ਵਿਛੜ ਚੁੱਕਿਆ ਹੈ ਤੇ ਅੱਜ ਉਸ ਪਰਿਵਾਰ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਅ, ਬੀਜੀ, ਬੜਾ ਔਖਾ ਹੈ ਸਾਡੇ ਲਈ ਵੀ ਤੁਹਾਡੇ ਤੋਂ ਸਵਾਲ ਪੁੱਛਣਾ ਕਿ ਆਖਰਕਾਰ ਉਸ ਸਮੇਂ ਵਾਪਰਦਾ ਕੀ ਹੈ ਤੇ ਬੜਾ ਭਾਣਾ ਜਿਹੜਾ ਵਾਪਰਿਆ ਹੈ, ਹੁੰਦਾ ਕੀ ਹੈ ਅਸਲ ਦੇ ਵਿੱਚ ਜਦੋਂ ਸ਼ੁਰੂਆਤ 'ਚ ਪਾਣੀ ਆਇਆ ਸੀ, ਹੋਇਆ ਕੀ?
ਪਾਣੀ ਆਇਆ, ਕਹਿੰਦੇ ਪਾਣੀ ਬਹੁਤ ਆ ਗਿਆ, ਇੱਥੋਂ ਚੱਲ ਜਾਓ। ਅਸੀਂ ਟਰੈਕਟਰ ਤੇ ਚੜ੍ਹ ਕੇ ਆ ਗਏ ਆ ਤੇ ਉਹ ਡੰਗਰ ਲੈ ਕੇ ਆਉਣ ਡਏ ਸੀ।
ਹੂੰ।
ਮਗਰੋਂ ਤੇ ਉਹ ਪਾਣੀ ਜ਼ਿਆਦਾ ਜ਼ੋਰ ਨਾਲ ਰੁੜ ਗਏ ਪਿੱਛੋਂ।
ਹੂੰ। ਤੇ
ਡੰਗਰ ਵੀ ਰੁੜ ਗਏ ਤੇ ਆਪ ਵੀ ਰੁੜ ਗਏ ਨਾਲ।
ਹੂੰ। ਤੇ ਉਹਨਾਂ ਨੇ ਪਹਿਲਾਂ ਸਾਰੇ ਪਰਿਵਾਰ ਨੂੰ ਭੇਜਤਾ ਕਿ ਤੁਸੀਂ ਚਲੇ ਜਾਓ।
ਘਰ ਅ, ਚੱਲ ਜਾਓ, ਉੱਚੇ ਥਾਂ ਚੱਲ ਜਾਓ।
ਹੂੰ।
ਸਾਰੇ ਪਰਿਵਾਰ ਨੂੰ ਭੇਜਤਾ, ਉੱਚੇ ਥਾਂ ਚੱਲ ਜਾਓ ਤੁਸੀਂ।
ਹੂੰ।
ਤੇ ਆ ਪਿੱਛੋਂ ਆ ਰਹੇ ਸੀ ਤੇ ਉਹਨਾਂ ਕੋ ਪਾਣੀ ਜੇ ਜ਼ਿਆਦਾ ਜ਼ੋਰ ਨਾਲ ਉਹ ਉਹਨਾਂ ਕੋ ਸੰਭਾਲ ਨਹੀਂ ਪਾਇਆ, ਰੁੜ ਗਏ ਉਹ।
ਹੂੰ।
ਹਾਂਜੀ।
ਤੇ ਬਾਅਦ ਦੇ ਵਿੱਚ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਸੀ?
ਕੀਤੀ, ਪੰਜ ਛੇ ਦਿਨ ਲੱਭਦੇ ਰਹੇ।
ਹੂੰ।
ਛੇ ਦਿਨ ਲੱਭਿਆ ਤੇ ਜਦੋਂ ਪਾਣੀ ਥੋੜਾ ਥੋੜਾ ਲੱਥਾ ਤੇ ਉਹ ਫੁੱਲੇ ਹੋਏ ਲਾਸ਼ ਲੱਭੀ ਉਹਨਾਂ ਦੀ।
ਹੂੰ।
ਹਾਂਜੀ।
ਤੇ ਲਾਸ਼ ਜਦੋਂ ਮਿਲਦੀ ਹੈ, ਪਰਿਵਾਰਕ ਮੈਂਬਰਾਂ ਨੂੰ ਮਿਲੀ ਜਾਂ ਪ੍ਰਸ਼ਾਸਨ ਦਾ ਕੋਈ ਬੰਦਾ ਸੀ ਜਿਨ੍ਹਾਂ ਨੂੰ?
ਕੋਈ ਨਹੀਂ ਪ੍ਰਸ਼ਾਸਨ ਦਾ ਬੰਦਾ, ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ।
ਤੇ ਪਿੰਡ ਵਾਲਿਆਂ ਦੇ ਵੱਲੋਂ ਹੀ ਲੱਭਿਆ ਗਿਆ ਸੀ?
ਹਾਂਜੀ ਹਾਂਜੀ ਹਾਂਜੀ, ਪਿੰਡ ਵਾਲਿਆਂ ਲੱਭਾ।
ਹੂੰ। ਤੇ ਹੂੰ। ਤੇ ਕਹਿੰਦੇ ਲਾਸ਼ ਉਸ ਵੇਲੇ ਜਿਹੜੀ ਪੂਰੀ ਤਰ੍ਹਾਂ ਫੁੱਲੀ ਹੋਈ ਸੀ, ਪਛਾਣ ਹੋ ਗਈ ਸੀ ਲਾ?
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਖਰਾਬ, ਪਰੇਸ਼ਾਨ ਹੋ ਗਈ ਸੀ ਉਹ ਤਾਂ, ਪਛਾਣ ਹੋ ਗਈ ਉਹਦੀ।
ਹੂੰ। ਹੂੰ।
ਹਾਂਜੀ।
ਤੇ ਉੱਥੋਂ ਲੈ ਕੇ ਕੌਣ ਆਇਆ ਸੀ ਲਾਸ਼ ਨੂੰ?
ਉੱਥੋਂ ਆ ਤਾਂ ਰਿਸ਼ਤੇਦਾਰੀ ਕੋਈ ਆਹੋ,
ਬੰਦੇ ਆਏ ਸੀ ਸਾਡੇ,
ਪਿੰਡ ਦੇ ਆਪ ਹੀ ਗਏ ਨੇ।
ਆਪਣੇ ਹੀ ਰਿਸ਼ਤੇਦਾਰੀ।
ਆਪ ਹੀ ਗਏ ਮੁੰਡੇ, ਉਹ ਲੈ ਕੇ ਆਏ।
ਹਾਂਜੀ ਹਾਂਜੀ।
ਕੋਈ ਨਹੀਂ ਆਇਆ, ਕੋਈ ਐਂਬੂਲੈਂਸ ਨਹੀਂ ਆਈ, ਕੋਈ ਕੁਛ ਨਹੀਂ ਇੱਥੇ ਆਇਆ।
ਹੂੰ ਹੂੰ
ਅਸੀਂ ਖੁਦ ਸਾਡੇ ਮੁੰਡਿਆਂ ਨੇ ਜ਼ੋਰ ਲਾਇਆ ਤੇ ਸਾਨੂੰ ਬੰਦਾ ਲੱਭ ਗਿਆ, ਨਹੀਂ ਤਾਂ ਸਾਨੂੰ ਸਾਡੇ ਬੰਦੇ ਲੱਭਣ ਦੀ ਕੋਈ ਆਸ ਨਹੀਂ ਹੈਗੀ ਵੀ। ਬੋਰਡ ਵਾਲੇ ਵੀ ਇੱਧਰ ਕੋਈ ਨਹੀਂ ਗਿਆ, ਸਾਰੇ ਸਿਰਫ ਵੀਡੀਓ ਬਣਾਉਣ ਦੇ ਮਾਰੇ ਤੁਰੇ ਫਿਰਦੇ ਬੋਰਡਾਂ ਤੇ, ਇੱਧਰ ਤੇ ਕੋਈ ਆਉਂਦਾ ਨਹੀਂ। ਸਾਡਾ ਬੰਦਾ ਚੱਲ ਗਿਆ, ਸਾਨੂੰ ਪੁੱਛ ਕੇ ਵੇਖੋ। ਮੈਂ ਉਹਨਾਂ ਦੀ ਬੇਟੀ ਹਾਂ, ਮੇਰੇ ਹਸਬੈਂਡ ਦੀ ਡੈਥ ਹੋ ਗਈ, ਮੈਂ ਇੱਥੇ ਰਹਿਣ ਡਈ, ਉਹਨਾਂ ਦੇ ਆਸਰੇ ਤੇ ਰਹਿਣ ਡਈ ਹਾਂ, ਪਰ ਕੋਈ ਸਾਡੀ ਹੱਥ ਬਾਤ ਪੁੱਛਣ ਨਹੀਂ ਆਇਆ। ਸਾਨੂੰ ਪਤਾ ਨਾ ਸਾਡੇ ਤੇ ਅੱਜ ਕੀ ਬੀਤਣੀ, ਸਾਰਾ ਸਾਡਾ ਘਰ ਹੀ ਉਹਨਾਂ ਦੇ ਉੱਤੇ ਹੀ, ਅਸੀਂ ਤੇ ਨਿਆਣੇ ਹਾਂ, ਸਾਰਾ ਘਰ ਹੀ ਸਾਡਾ, ਸਾਨੂੰ ਪਤਾ ਨਾ ਹੁਣ ਸਾਡਾ ਅੱਗਾ ਕੀ ਬੀਤਣੀ ਆ।
ਵੀਰ ਜੀ, ਤੁਸੀਂ ਹੌਸਲਾ ਰੱਖੋ। ਵੇਖੋ, ਪੂਰੇ ਪੰਜਾਬ ਦੇ ਵੇਖੋ ਜਿੱਥੋਂ ਜਿੱਥੋਂ ਤੱਕ ਵੀਡੀਓ ਪਹੁੰਚ ਰਹੀ ਹੈ, ਸਾਡੇ ਵੀ ਉਹਨਾਂ ਨੂੰ ਅਪੀਲ ਹੈ ਕਿ ਤੁਸੀਂ ਉਹਨਾਂ ਥਾਵਾਂ ਤੇ ਤਾਂ ਜ਼ਰੂਰ ਪਹੁੰਚ ਰਹੇ ਹੋ ਕਿ ਜਿੱਥੇ ਜਾ ਕੇ ਲੋਕਾਂ ਨੂੰ ਮਾਰ ਪਈ ਹੈ, ਪਰ ਉਹ ਥਾਵਾਂ ਦੇ ਉੱਤੇ ਆ ਕੇ ਵੀ ਤੁਸੀਂ ਪੁੱਛੋ ਜਿਨ੍ਹਾਂ ਦੇ ਪਰਿਵਾਰ ਜਿਹੜੇ ਵਿਛੜ ਚੁੱਕੇ ਨੇ। ਰਮਦਾਸ ਤੋਂ ਬਿਲਕੁਲ ਲਾਗੇ ਘੋਨੇਵਾਲ ਪਿੰਡ ਪੈਂਦਾ ਇੱਥੇ, ਉੱਥੋਂ ਦੇ, ਹਾਂ, ਮਾਛੀਵਾਲ ਦੇ ਲਾਗੇ, ਤੇ ਤੁਸੀਂ ਉੱਥੇ ਜ਼ਰੂਰ ਪਹੁੰਚੋ।
ਮਾਛੀ ਵਾਲਾ ਵੀਰੇ, ਮਾਛੀ ਮਾਛੀ ਵਾਲਾ ਵੀ।
ਇਹ ਪਰਿਵਾਰ ਜਿਸ ਦਾ ਇੱਕੋ ਇੱਕ ਸਹਾਰਾ ਸੀ ਘਰ ਦੇ ਵਿੱਚ, ਉਹ ਜੋ ਹੈ ਇਸ ਹੜ੍ਹ ਦੇ ਵਿੱਚ ਰੁੜ ਜਾਂਦੇ ਨੇ। ਅ, ਬੜਾ ਔਖਾ ਹੈ ਕਿਉਂਕਿ ਵੇਖੋ ਚਾਰੇ ਪਾਸੇ ਫਸਲ ਸਾਰੇ ਡੁੱਬ ਗਈ ਹੈ ਤੇ ਅੱਗੇ ਵੀ ਜੀ ਕੁਝ ਵੀ ਨਹੀਂ ਹੈ ਕਿ ਅੱਗੇ ਜਾ ਕੇ ਕਰਨਾ ਕੀ।
ਨਹੀਂ, ਕੁਛ ਨਹੀਂ, ਜਾਣ ਨੂੰ ਜੀ ਨਹੀਂ ਕਰਦਾ, ਰੋਣ ਆਉਣ ਡਿਆ, ਕਿਸ ਤਰ੍ਹਾਂ ਘਰ ਜਾਣਾ ਅਸੀਂ ਆਪਣੇ।
ਬਾਅਦ ਦੇ ਵਿੱਚ ਕੋਸ਼ਿਸ਼ ਕੀਤੀ ਉੱਥੇ ਘਰ ਜਾਣ ਦੀ ਤੁਸੀਂ?
ਹਾਂ ਹਾਂਜੀ, ਕੱਲ੍ਹ ਪਰਸੋਂ ਅਸੀਂ ਗਏ ਹਾਂ, ਪਰਸੋਂ ਪਾਣੀ ਇੱਥੋਂ ਬਹੁਤ ਜ਼ਿਆਦਾ ਡਾਊਨ ਹੋ ਗਿਆ ਸੀ, ਲੱਥ ਗਿਆ ਸੀਗਾ।
ਕੀਤੀ ਆ ਤੇ ਬਹੁਤ ਕੋਈ ਸ਼ੈ ਨਹੀਂ ਰਹੀ, ਕੋਈ ਸ਼ੈ ਨਹੀਂ ਰਹੀ।
ਪਰਸੋਂ ਅਸੀਂ ਜਾ ਕੇ ਥੋੜ੍ਹੀ ਬਹੁਤੀ ਸਫਾਈ ਕਰਕੇ ਆਏ ਹਾਂ ਅਤੇ ਪਰ ਇਹ ਵੀ ਅੱਜ ਕੱਲ੍ਹ ਵੀ ਨਹੀਂ ਜਾਇਆ ਗਿਆ, ਕੱਲ੍ਹ ਦਾ ਪਾਣੀ ਬਹੁਤ ਜ਼ਿਆਦਾ ਵੱਧ ਰਿਹਾ। ਹਾਂਜੀ।
ਤੇ ਜਦੋਂ ਇੱਕੋ ਦਮ ਪਾਣੀ ਆਉਂਦਾ, ਕੁਝ ਵੀ ਨਹੀਂ ਅੰਦਰੋਂ ਸਮਾਨ ਕੱਢਣ ਦਾ ਮੌਕਾ ਮਿਲੇ?
ਕੁਛ ਵੀ ਨਹੀਂ, ਅਸੀਂ ਤਾਂ ਸਾਰੀ ਰਾਤ ਜਿੰਨੇ ਵੀ ਸਾਡੇ ਮੇਰੇ ਮੇਰੇ ਵੀਰ ਭਰਾ ਨੇ ਸਾਰੇ, ਅਸੀਂ ਸਾਰੀ ਰਾਤ ਬੰਨ੍ਹ 'ਤੇ ਸੇਵਾ ਕਰਦੇ ਰਹੇ। ਅਸੀਂ ਆਪ ਤੋੜੇ ਲਾਉਂਦੇ ਰਹੇ ਹਾਂ ਵੀ ਸਾਡਾ ਬਚਾਅ ਹੋ ਜਾਊਗਾ। ਅਤੇ ਜਦੋਂ ਬੰਨ੍ਹ ਦੇ ਉੱਪਰੋਂ ਦੀ ਪਾਣੀ ਹੋ ਗਿਆ, ਫਿਰ ਮੈਂ ਘਰ ਆਇਆ ਭੱਜ ਕੇ, ਫਿਰ ਮੈਂ ਸਾਰੇ ਉਠਾਏ, ਉਹ ਵੀ ਆਪਣਾ ਤਾਇਆ ਜੀ ਦਾ ਡੇਰਾ ਨਾਲ ਹੀ ਘਰ ਉਹਨਾਂ ਦਾ, ਸਾਰੇ ਪਰਿਵਾਰ ਨੂੰ ਮੈਂ ਇੱਥੋਂ ਦਵਾ ਦਵ ਕੱਢਿਆ ਵਾ ਅਤੇ ਚਾਚਾ ਜੀ ਮਗਰ ਡੰਗਰ ਲੈ ਕੇ ਆਉਣ ਡੇ, ਕਿਉਂਕਿ ਪਾਣੀ ਦਾ ਤੇਜ਼ ਹੀ ਇੰਨਾ ਜ਼ਿਆਦਾ ਸੀ ਵੀ ਏਡੇ ਏਡੇ ਤਗੜੇ ਸਪੇਦੇ ਆ, ਦਰੱਖਤ ਆ, ਉਹ ਨਹੀਂ ਛੱਡੇ ਅਤੇ ਬੰਦਾ ਤੁਹਾਨੂੰ ਪਤਾ ਉਹਦੇ ਗਾੜੀ ਕੀ ਚੀਜ਼ ਆ।
ਅ, ਵੀਰ ਕਹਿੰਦੇ ਆ ਜਦੋਂ ਬਾਪੂ ਸਿਰ ਤੇ ਚੱਲ ਜੇ ਪੂਰਾ ਘਰ ਹੀ ਜਿਹੜਾ ਖਤਮ ਹੋ ਜਾਂਦਾ ਹੈ, ਤੇ ਤੁਹਾਡੀ ਅੱਖਾਂ ਦੇ ਸਾਹਮਣੇ ਬਾਪੂ ਜੀ ਚਲੇ ਗਏ।
ਹਾਂਜੀ, ਵੇਖ ਨਹੀਂ ਸਕੇ। ਕੀ ਕਰੀਏ, ਕੁਝ ਨਹੀਂ ਕਹਿਣਾ ਜੀ।
ਅਸੀਂ ਵੇਖੋ ਪਰਿਵਾਰ ਦੇ ਲਈ ਬੋਲਣਾ ਵੀ ਬਹੁਤ ਔਖਾ ਹੁੰਦਾ, ਘਰ ਦਾ ਇੱਕ ਜੀ ਚਲੇ ਜੇ ਉੱਦਾਂ ਹੀ, ਕਿਉਂਕਿ ਪਰਿਵਾਰ ਦੇ ਵਿੱਚ ਮੋਢੀ ਸੀ ਘਰ ਦੇ, ਉਹ ਇੱਥੇ ਨਹੀਂ ਰਹੇ ਤੇ ਪੂਰੇ ਪਰਿਵਾਰ ਤੇ ਕੀ ਬੀਤੇਗੀ। ਬੀਜੀ, ਅੱਜ ਜਦੋਂ ਘਰ ਨੂੰ ਵੇਖਦੇ ਹੋ ਤੇ ਕਲੇਜਾ ਮੂੰਹ ਨੂੰ ਹੁੰਦਾ ਕਿ ਸੋਚਾਂਗੇ।
ਧਾਹਾਂ ਨਿਕਲ ਧਾਹਾਂ ਨਿਕਲਦੀਆਂ, ਰੋਣ ਆਉਂਦਾ, ਧਾਹਾਂ ਨਿਕਲਦੀਆਂ ਸਾਡੀਆਂ। ਘਰ ਵੱਲ ਵੇਖਣ ਡਿਆ ਤੇ ਰੋਣ ਆਉਣ ਡਿਆ, ਕਿਤੇ ਲੰਘਣ ਨੂੰ ਰਾਹ ਨਹੀਂ। ਅਸੀਂ ਕਿੱਥੇ ਬਵਾਂਗੇ ਜਾ ਕੇ, ਕਿਤੇ ਕਿੰਨੇ ਦਿਨ ਇਹ ਪਾਣੀ ਲੱਗਾ ਰਹਿਣਾ ਇੱਥੇ।
ਤੁਸੀਂ ਜਦੋਂ ਭੈਣ ਇੱਕੋ ਦਮ ਪਾਣੀ ਚੜਿਆ ਸੀ ਪਿੱਛੋਂ ਤੇ ਬਾਪੂ ਜੀ ਡੰਗਰ ਖੋਲ ਕੇ ਆ ਰਹੇ ਸੀ, ਅੱਖਾਂ ਦੇ ਸਾਹਮਣੇ ਆਵਾਜ਼ਾਂ ਮਾਰੀਆਂ ਤੁਸੀਂ ਬਾਪੂ?
ਹਾਂਜੀ, ਅਸੀਂ ਆਵਾਜ਼ਾਂ ਮਾਰੀਆਂ, ਉਹਨਾਂ ਨੇ ਸਾਨੂੰ ਕਿਹਾ ਇੱਕਦਮ ਪਾਣੀ ਜਦੋਂ ਚੜ੍ਹਿਆ ਨਾ, ਉਹਨਾਂ ਕੋਲ ਅਸੀਂ ਆਵਾਜ਼ਾਂ ਸਾਨੂੰ ਤੁਰੇ ਜਾਂਦੇ ਵੀ ਨਜ਼ਰ ਆਉਂਦੇ, ਜਦੋਂ ਇੱਕੋ ਦਮ ਪਾਣੀ ਉਹ ਸਾਡੀ ਅੱਖਾਂ ਦੇ ਸਾਹਮਣੇ ਹੀ ਇੱਦਾਂ ਹੋ ਗਏ।
ਸਿਰ ਦਾ ਸਾਈਂ ਸਿਰ ਤੋਂ ਚਲੇ ਜੇ, ਪਰਿਵਾਰ ਦੇ ਪਿੱਛੇ ਕੁਝ ਬਚਦਾ ਹੀ ਨਹੀਂ ਹੈ, ਕੁਝ ਬੋਲਣ ਜੋਗਾ ਹੀ ਨਹੀਂ ਰਹਿੰਦਾ ਹੈਗਾ। ਵੀਰ, ਅੱਗੋਂ ਜਿਵੇਂ ਘਰ ਦੇ ਵਿੱਚ ਕੋਈ ਹਾਲਾਤ ਨੇ ਹੁਣ, ਕਿਉਂਕਿ ਗਾਰ ਜਿਹੜੀ ਚੜੀ ਅੰਦਰ ਜਾਣ ਦਾ ਕੋਈ ਰਹਿ ਨਹੀਂ ਰਹਿ ਕਿੱਥੇ ਰਹੇ ਹੋ ਮਾਤਾ ਤੁਸੀਂ ਫਿਰ?
ਬਹੁਤ ਜ਼ਿਆਦਾ।
ਰਹਿ ਅਸੀਂ ਕਿਸੇ ਦੇ ਘਰ ਡਏ।
ਹੂੰ।
ਹਾਂ, ਕਿਸੇ ਘਰ ਰਹਿਣ ਡਏ ਅਸੀਂ।
ਪਿੰਡ ਦੇ ਵਿੱਚ
ਕਿੰਨੇ ਦਿਨ ਹੋ ਗਏ ਉੱਥੇ?
ਆਏ ਦਸ ਦਿਨ ਹੋ ਚੱਲੇ ਆ।
ਸਾਨੂੰ ਅੱਜ ਅੱਜ ਦਸ ਦਿਨ ਹੋ ਗਏ ਸਾਨੂੰ।
ਹਾਂਜੀ।
ਭੈਣ, ਇੱਥੇ ਕੋਈ ਪਹੁੰਚਿਆ ਨਹੀਂ ਕਿਸੇ ਦੇ ਵੱਲੋਂ ਮਦਦ?
ਕੋਈ ਨਹੀਂ ਇੱਥੇ ਪਹੁੰਚਿਆ, ਕੋਈ ਨਹੀਂ, ਸਾਡੀ ਕਿਸੇ ਨੇ ਨਹੀਂ ਬਾਤ ਪੁੱਛੀ।
ਕੋਈ ਨਹੀਂ ਪਹੁੰਚਿਆ। ਹਾਂਜੀ।
ਕੋਈ ਨਹੀਂ ਆਇਆ ਸਾਨੂੰ ਪੁੱਛਣ ਗਿੱਛਣ ਵਾਲਾ।
ਸਾਡਾ ਇੱਕ ਬੰਦਾ ਘਰੋਂ ਚਲ ਗਿਆ, ਇੱਕ ਸਾਡੀ ਫਸਲ ਬਰਬਾਦ ਹੋ ਗਈ, ਸਾਡਾ ਰਿਹਾ ਕੱਖ ਨਹੀਂ, ਸਾਨੂੰ ਕੋਈ ਇੱਥੇ ਪੁੱਛਣ ਨਹੀਂ ਆਇਆ।
ਮੈਨੂੰ ਫੌਜੀ ਲੈ ਕੇ ਆਏ ਸੀ ਬੋਟ 'ਤੇ, ਮੈਂ ਚਾਚਾ ਜੀ ਨੂੰ ਲੱਭਣ ਵੀ ਆਇਆ ਹਾਂ, ਘਰੋਂ ਹੋ ਕੇ ਗਿਆ, ਉਹ ਮੈਨੂੰ ਇੱਥੇ ਤਾਰ ਗਏ। ਇੱਥੇ ਮੇਰੇ ਇੰਨਾ ਇੰਨਾ ਪਾਣੀ ਸੀ, ਆਹ ਸੜਕ ਦੇ ਉੱਪਰ ਇੰਨਾ ਇੰਨਾ ਪਾਣੀ ਸੀ।
ਪਾਣੀ 'ਚ ਹੀ ਤਾਰ ਗਏ ਉਹ, ਪਾਣੀ 'ਚ ਹੀ ਤਾਰ ਗਏ।
ਇੱਥੋਂ ਮੈਂ ਤੁਰ ਕੇ ਇਕੱਲਾ ਪਿੰਡ ਗਿਆ ਵਾਂ। ਇੰਨਾ ਜ਼ਿਆਦਾ ਸਾਡੇ ਨਾਲ ਮਾੜਾ ਹੋਇਆ।
ਤੁਸੀਂ ਵੀ ਬੀਜੀ ਉਦੋਂ ਨਾਲ ਸੀਗੇ ਤੇ ਹਨਾ, ਬਹੁਤ ਔਖਾ ਹੈ ਵੇਖੋ ਪਰਿਵਾਰ ਦਾ, ਕਿਉਂਕਿ ਪਿੱਛੇ ਬਚਦਾ ਹੀ ਕੱਖ ਨਹੀਂ ਜਦੋਂ ਪਰਿਵਾਰ ਦੇ ਵਿੱਚੋਂ ਹਨਾ ਚਲੇ ਜਾਓ।
ਹਾਂਜੀ, ਨਾਲ ਹੀ ਪਰਿਵਾਰ ਦੇ। ਹਾਂਜੀ, ਇੱਕ ਸਾਡਾ ਜੀ ਘਰੋਂ ਚਲ ਗਿਆ, ਇੱਕ ਫਸਲਾਂ ਖਰਾਬ ਹੋ ਗਈਆਂ, ਘਰ ਵੀ ਹੋ ਗਈਆਂ। ਅਸੀਂ ਉਸ ਸਰੀਰ ਦੇ ਦਰਸ਼ਨ ਵੀ ਨਹੀਂ ਕਰ ਸਕੇ। ਅਸੀਂ ਜਾਂਦੀ ਵਾਰ ਦੇ ਦਰਸ਼ਨ ਵੀ ਨਹੀਂ ਕਰ ਸਕੇ।
ਜੇ ਲਾਸ਼ ਖਰਾਬ ਹੋ ਗਈ ਤੇ ਦਰਸ਼ਨ ਕੀ ਹੋਣੇ।
ਹੂੰ। ਹੌਸਲਾ ਰੱਖੋ, ਕਿਉਂਕਿ ਅੱਜ ਪੂਰੇ ਪੰਜਾਬ ਦੇ ਨਾਲ ਪੂਰਾ ਪੰਜਾਬ ਹੀ ਆ ਕੇ ਖੜ ਰਿਹਾ ਤੇ ਵੀਡੀਓ ਜਿਸ ਜਿਸ ਕੋਲ ਵੀ ਪਹੁੰਚ ਰਹੀ ਹੈ, ਜ਼ਰੂਰ ਇਸ ਪਰਿਵਾਰ ਦੀ ਮਦਦ ਦੇ ਲਈ ਅੱਗੇ ਆਇਓ, ਕਿਉਂਕਿ ਜਿਹੜੇ ਕੰਮਾਂ ਕਾਰਾਂ ਤੇ ਹੁੰਦੇ ਨੇ ਲੋਕ, ਉਹਨਾਂ ਨੂੰ ਪਤਾ ਹੈ ਕਿ ਸਾਡੀ ਮਹੀਨੇ ਬਾਅਦ ਤਨਖਾਹ ਆ ਜਾਣੀ ਹੈ, ਪਰ ਇਹ ਪਰਿਵਾਰ ਜਿਸ ਦੀ ਸਾਰੀ ਜ਼ਮੀਨ ਜੋ ਹੈ ਪਾਣੀ ਦੇ ਵਿੱਚ ਰੁੜ ਗਈ ਹੈ, ਘਰ ਦਾ ਜੀ ਜਿਹੜਾ ਇੱਥੋਂ ਚਲੇ ਗਿਆ, ਕੋਈ ਉਹਨਾਂ ਦੇ ਕੋਲ ਅੱਗੇ ਛੇ ਮਹੀਨਿਆਂ ਤੱਕ ਕੀ ਸਾਲਾਂ ਤੱਕ ਨਹੀਂ ਸੋਚ ਸਕਦੇ ਕਿ ਅਸੀਂ ਅੱਗੇ ਜਾ ਕੇ ਕਰਨਾ ਵੀ ਕੀ ਹੈ। ਬੱਚਿਆਂ ਦਾ ਬਿਲਕੁਲ ਜਿਹੜਾ ਸਹਾਰਾ ਸਿਰ ਤੋਂ ਉੱਠ ਚੁੱਕਿਆ ਹੈ। ਭੈਣ, ਲੋਕਾਂ ਦੇ ਨਾਲ ਕਿਸੇ ਜਿਸ ਤਰੀਕੇ ਨਾਲ ਵੱਖ-ਵੱਖ ਲੋਕ ਇਲਾਕਿਆਂ ਤੋਂ ਪਹੁੰਚ ਰਹੇ ਨੇ, ਕਿਸੇ ਪ੍ਰਸ਼ਾਸਨ ਦੇ ਵੱਲੋਂ ਆ ਕੇ ਇੱਥੇ ਕੋਸ਼ਿਸ਼ ਕੀਤੀ ਗਈ ਹੈ ਤੁਹਾਡੇ ਨਾਲ ਗੱਲਬਾਤ ਕਰਨ ਦੀ ਜਾਂ ਕੋਈ?
ਨਹੀਂ, ਤੁਸੀਂ ਆਏ ਜੋ, ਹੋਰ ਉੱਥੇ ਕੋਈ ਨਹੀਂ ਆਇਆ ਨਾ।
ਨਹੀਂ ਨਹੀਂ।
ਇਹਨਾਂ ਦੇ ਚੈਨਲ ਨੇ ਸਾਡੀ ਇੰਟਰਵਿਊ ਕੀਤੀ ਸੀ ਉੱਧਰ
ਕੀਤੀ ਸੀ, ਹਾਂਜੀ,
ਹਾਂਜੀ।
ਸੰਸਕਾਰ ਤੇ।
ਸੰਸਕਾਰ ਤੇ ਵੀ ਤੁਸੀਂ ਕੀਤੀ ਤੇ ਕੋਈ ਨਹੀਂ ਆਇਆ, ਕੋਈ ਵੀ ਨਹੀਂ। ਸਾਡੇ ਘਰ ਦਾ ਤੁਸੀਂ ਜਾ ਕੇ ਹਾਲਤ ਵੇਖੋਗੇ ਨਾ ਤੇ ਭੁੱਬਾਂ ਨਿਕਲਣੀਆਂ। ਹੁਣ ਪਾਣੀ ਬਹੁਤ ਜ਼ਿਆਦਾ, ਜੇ ਪਾਣੀ ਲੱਗਦਾ ਤਾਂ ਫਿਰ ਤੁਸੀਂ ਜਾਂਦੇ। ਸਭ ਕੁਛ ਖਰਾਬ ਹੋ ਗਿਆ, ਡਰਮਾਂ ਦੇ ਵਿੱਚ ਕਣਕ ਜਿਹੜੀ ਨਾ ਉਹ ਸਮੈਲ ਮਾਰਨ ਡਈ, ਕੁਛ ਨਹੀਂ ਬਚਿਆ ਸਾਡਾ।
ਪਰਸੋਂ ਅਸੀਂ ਗਏ ਸੀ ਸਫਾਈ ਕਰਨ, ਉੱਥੇ ਆਪਾਂ ਨੂੰ ਇੰਨੀ ਮਾੜੀ ਕੰਡੀਸ਼ਨ ਤੇ ਕੰਮ ਹੋ ਨਹੀਂ ਰਿਹਾ। ਉੱਥੇ ਚਾਹੀਦੇ ਬੰਦੇ, ਆਪਾਂ ਨੂੰ ਜਨਰੇਟਰ ਚਾਹੀਦਾ, ਤੇਲ ਚਾਹੀਦਾ, ਇੱਦਾਂ ਦੇ ਹੋਰ ਵੀ ਬਹੁਤ ਘਰ ਆ, ਆਪਾਂ ਨੂੰ ਜਾ ਕੇ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ। ਬਾਕੀ ਤੇ ਰਾਸ਼ਨ ਪਾਣੀ ਤੇ ਇੱਥੇ ਗੁਰੂ ਘਰ ਦੀ ਨਗਰੀ, ਇੱਥੇ ਗੁਰੂ ਦੀ ਕਿਰਪਾ ਆ, ਰਾਸ਼ਨ ਪਾਣੀ ਦੀ ਹੁਣ ਜਿਹੜੀ ਆ ਪੂਰਤੀ ਹੋ ਗਈ, ਤੇਲ ਡੀਜ਼ਲ ਦੀ ਜਿਹੜੀ ਮੇਨ ਜ਼ਰੂਰਤ ਆ ਆਪਾਂ ਨੂੰ, ਪਾਣੀ ਭਰਨਾ ਲੋਕਾਂ ਦੇ ਘਰਾਂ 'ਚ ਟੈਂਕੀਆਂ ਨਾਲ, ਬਹੁਤ ਬੁਰੇ ਹਾਲ ਆ। ਮੈਂ ਤਾਂ ਆਰਮੀ ਦੇ ਵਿੱਚ ਆ, ਮੈਂ ਜਦੋਂ ਹਾਲਾਤ ਦੇਖੇ, ਮਤਲਬ ਕਹਿ ਰਹੇ ਮੇਰੇ ਮਿਲਣ ਨਹੀਂ ਜਾਏ, ਦੋ ਦਿਨ ਹੋ ਗਏ ਤੇ ਮੈਂ ਉੱਥੋਂ ਆ ਗਿਆ, ਉਹਨਾਂ ਨੇ ਮੈਨੂੰ ਭੇਜਤਾ। ਪਰ ਇੱਥੇ ਆ ਕੇ ਜਦੋਂ ਮੈਂ ਦੇਖ ਰਿਹਾ ਵੀ ਲੋਕਾਂ ਦੇ ਦਿਲ ਵੀ ਆਂਦੇ ਉੱਜੜੇ ਆ, ਮਰੇ ਥੋੜ੍ਹੀ ਆ, ਮਤਲਬ ਦੇਖ ਰਿਹਾ ਵੀ ਇੰਨੇ ਜਜ਼ਬੇ ਇਹਨਾਂ ਦੇ ਅੰਦਰ ਵੀ ਮਤਲਬ ਸਾਨੂੰ ਪੰਜਾਬ ਦੇ ਨਾਲ ਜਿੱਦਾਂ ਤੁਸੀਂ ਕਹਿ ਰਹੇ ਪੰਜਾਬ ਖੜ੍ਹਿਆ, ਅਤੇ ਇਸ ਗੱਲ ਸੱਚੀ ਹੈ, ਰਿਐਲਿਟੀ ਆ, ਕੋਈ ਨਹੀਂ ਆਇਆ ਪੰਜਾਬ ਦੀ ਮਦਦ ਕਰਨ।
ਹੂੰ, ਬਿਲਕੁਲ ਸਹੀ ਗੱਲ ਹੈ। ਦੂਜਿਆਂ ਸੂਬਿਆਂ ਤੋਂ ਭਾਵੇਂ ਗੱਲਾਂ ਹੋ ਰਹੀਆਂ ਨੇ ਕਿ ਵੱਖ-ਵੱਖ ਥਾਵਾਂ ਤੇ ਪਹੁੰਚ ਰਹੇ ਨੇ, ਪਰ ਇਸ ਪਰਿਵਾਰ ਦੇ ਕੋਲ ਹਲੇ ਤੱਕ ਫਿਲਹਾਲ ਦੀ ਘੜੀ ਕੋਈ ਨਹੀਂ ਪੁੱਜਿਆ ਨਾ ਮਦਦ ਕਰਨ ਦੇ ਲਈ। ਅ, ਭੈਣ, ਪਹਿਲਾਂ ਹੀ ਰੱਬ ਦੀ ਮਾਰ ਪਈ ਸੀ ਕਿ ਸਿਰ ਤੇ ਸਾਈਂ ਨਹੀਂ ਸੀ, ਉਸ ਤੋਂ ਬਾਅਦ ਪਿਤਾ ਦਾ ਸਾਇਆ ਉੱਠ ਜਾਣਾ।
ਹਾਂ ਹਾਂਜੀ ਹਾਂਜੀ, ਉਹਨਾਂ ਦਾ ਹੀ ਸਾਇਆ ਸੀ ਮੇਰੇ ਤੇ, ਹੋਰ ਕੁਛ ਨਹੀਂ ਰਿਹਾ। ਮੈਂ ਤੇ ਪਹਿਲੋਂ ਇੱਥੇ ਔਖੀ ਹੋ ਕੇ ਆਈ, ਉਹਨਾਂ ਨੇ ਮੈਨੂੰ ਇੱਥੇ ਲੈ ਕੇ ਆਏ ਸੀ, ਪਰ ਮੈਨੂੰ ਇੰਨਾ ਨਹੀਂ ਪਤਾ ਵੀ ਮੇਰਾ ਨੌ ਸਾਲ ਦਾ ਬੇਟਾ ਹੈ।
ਵੇਖੋ ਪਰਿਵਾਰ ਤੇ ਕਿੰਨੀ ਕਿ ਪਹਿਲਾਂ ਸਿਰ ਤੇ ਸਾਈਂ ਨਹੀਂ ਸੀ, ਲੇਕਿਨ ਉਸ ਤੋਂ ਬਾਅਦ ਬਾਪੂ ਜੋ ਹੈ ਆਪਣੀ ਧੀ ਨੂੰ ਇੱਥੇ ਲੈ ਕੇ ਆਉਂਦਾ, ਲੇਕਿਨ ਉਹ ਬਾਪੂ ਵੀ ਜਿਹੜਾ ਇਸ ਦੁਨੀਆ ਤੇ ਨਹੀਂ ਰਿਹਾ। ਇਸ ਪਰਿਵਾਰ ਦੇ ਕੋਲ ਜ਼ਰੂਰ ਪਹੁੰਚਿਓ ਜਿਹਦੇ ਕੋਲ ਵੀ ਇਹ ਵੀਡੀਓ ਪਹੁੰਚ ਰਹੀ ਹੈ। ਅਸੀਂ ਖੁਦ ਤੁਹਾਨੂੰ ਅਪੀਲ ਕਰਦੇ ਹਾਂ ਕਿ ਅਸੀਂ ਵੱਖ-ਵੱਖ ਥਾਵਾਂ ਤੇ ਪਹੁੰਚਦੇ ਰਹੇ ਹਾਂ, ਪਰ ਜਦੋਂ ਪਿੰਡਾਂ ਦੇ ਅੰਦਰ ਜਾ ਕੇ ਅਸੀਂ ਹਾਲਾਤ ਵੇਖ ਰਹੇ ਹਾਂ ਤੇ ਉੱਥੇ ਜਾ ਕੇ ਕੁਝ ਅਜਿਹੀਆਂ ਤਸਵੀਰਾਂ ਨਿਕਲਦੀਆਂ ਨੇ ਕਿ ਉਹਨਾਂ ਨੂੰ ਵੇਖ ਕੇ ਖੁਦ ਵੀ ਜਿਹੜਾ ਬੋਲਿਆ ਨਹੀਂ ਜਾਂਦਾ ਕਿ ਆਖਰਕਾਰ ਪਰਮਾਤਮਾ ਤੂੰ ਇਹ ਕਰੋਪੀ ਕਿਸ ਤੇ ਕਰ ਦਿੱਤੀ ਹੈ। ਸੋ ਪਹਿਲਾਂ ਹੀ ਕਿਸਮਤ ਦੇ ਮਾਰੇ ਪਰਿਵਾਰ ਦੇ ਉੱਤੇ ਇਸ ਤਰੀਕੇ ਦੇ ਨਾਲ ਇਹ ਕਹਿਰ ਵਾਪਰਿਆ। ਇਸ ਪਿੰਡ ਦੇ ਵਿੱਚ ਜਿਵੇਂ ਪਾਣੀ ਆਇਆ ਤੇ ਉਸੇ ਤੋਂ ਬਾਅਦ ਇਸ ਪਰਿਵਾਰ ਦਾ ਪੂਰੇ ਦਾ ਪੂਰਾ, ਕਿਉਂਕਿ ਘਰ ਹੀ ਉੱਜੜ ਜਾਂਦਾ ਜਦੋਂ ਘਰ ਦਾ ਮੋਢੀ ਚਲਿਆ ਜਾਵੇ। ਸੋ ਇੱਥੇ ਪਹੁੰਚਣ ਦੀ ਤੁਸੀਂ ਸਾਰੇ ਜ਼ਰੂਰ ਜਿਹੜਾ ਕੋਸ਼ਿਸ਼ ਕਰਿਓ।